ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਆਪਾਂ ਅੱਜ ਦੀਆਂ ਤਾਜ਼ਾ ਖਬਰਾਂ ਵੱਲ ਚੱਲਦੇ ਹਾਂ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪਟੀਸ਼ਨਰਾਂ ਨੂੰ ਛੇਵੇਂ ਤਨਖਾਹ ਕਮਿਸ਼ਨ ਦਾ ਏਰੀਅਰ ਵੀ ਮਿਤੀ 27/3/2025 ਤੱਕ ਅਦਾ ਕਰਨ ਦੇ ਹੁਕਮ ਅਦਾਲਤ ਵਜੋਂ ਦਿੱਤੇ ਗਏ। ਇਸ ਕੇਸ ਦੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਮਿਤੀ 27/3/2025 ਨੂੰ ਮਿਸਿਜ ਜਸਟਿਸ ਅਰਚਨਾ ਪੁਰੀ ਦੇ ਬੈਂਚ ਤੇ ਹੋਈ। ਇਸ ਮਿਤੀ ਨੂੰ ਇਸ ਕੇਸ ਦਾ ਕੋਈ ਫਾਈਨਲ ਫੈਸਲਾ ਤਾਂ ਨਹੀਂ ਆਇਆ, ਬਲਕਿ ਅਗਲੀ ਸੁਣਵਾਈ ਲਈ ਇੱਕ ਹੋਰ ਤਾਰੀਖ 2/4/2025 ਪਾ ਦਿੱਤੀ ਗਈ। ਮਿਤੀ 27/3/2025 ਦੀ ਸੁਣਵਾਈ ਤੋਂ ਪਹਿਲਾਂ ਇੱਕ ਬਹੁਤ ਵੱਡੀ ਪ੍ਰਾਪਤੀ ਮੁਲਾਜ਼ਮਾਂ ਦੇ ਲਈ ਇਹ ਰਹੀ ਕਿ ਡਾਕਟਰ ਸੌਰਵ ਸ਼ਰਮਾ ਦੀ ਤਨਖਾਹ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਅਨੁਸਾਰ ਤਨਖਾਹ ਫਿਕਸ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੁਣਵਾਈ ਤੋਂ ਪਹਿਲਾਂ 26/3/2025 ਨੂੰ ਸਰਕਾਰ ਦੁਆਰਾ ਜਾਰੀ ਕਰ ਦਿੱਤਾ ਗਿਆ। ਇਸ ਦੇ ਅਨੁਸਾਰ ਮਿਤੀ 28/1/2021 ਨੂੰ ਜੁਆਇਨ ਕੀਤੇ ਡਾਕਟਰ ਸੌਰਵ ਸ਼ਰਮਾ ਦੀ ਬੇਸਿਕ ਪੇ 67,700 ਰੁਪਏ ਬਣ ਗਈ ਸੀ, ਪਰੰਤੂ ਪੰਜਾਬ ਦੇ ਜੋ ਕਿ ਪੰਜਵੇਂ ਤਨਖਾਹ ਕਮਿਸ਼ਨ ਅਨੁਸਾਰ ਉਹਨਾਂ ਦੀ ਬੇਸਿਕ ਨੂੰ 46,000 ਰੁਪਏ ਰੱਖਿਆ ਗਿਆ। ਇੱਥੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਰ ਕੋਈ ਇਹ ਸੋਚੇਗਾ ਕਿ ਇਹ ਤਨਖਾਹ ਤਾਂ ਉਲਟਾ ਘਟ ਗਈ, ਪਰੰਤੂ ਅਜਿਹਾ ਨਹੀਂ। ਜਿਹੜਾ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਅਕੋਰਡਿੰਗ ਬੇਸਿਕ ਹੈ, ਪੇ ਹੈ, ਉਸ ਨੂੰ 2.25 ਦੇ ਫੈਕਟਰ ਨਾਲ ਮਲਟੀਪਲਾਈ ਕਰਕੇ ਇਸ 'ਤੇ 15% ਦਾ ਘੱਟੋ ਘੱਟ ਲਾਭ ਦਾ ਫੈਕਟਰ ਲਗਾਇਆ ਜਾਵੇਗਾ, ਤਾਂ ਉਹਨਾਂ ਦੀ ਬੇਸਿਕ ਲਗਭਗ 1,15,000 ਦੇ ਆਸ-ਪਾਸ ਬਣ ਜਾਵੇਗੀ, ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੇ ਮੁਕਾਬਲੇ ਬਹੁਤ ਜ਼ਿਆਦਾ। ਹੁਣ ਸੌਰਵ ਸ਼ਰਮਾ ਦੇ ਨਾਲ ਬਾਕੀ ਪਟੀਸ਼ਨਰਾਂ ਨੂੰ ਵੀ ਆਸ ਸੀ ਕਿ ਪੰਜਾਬ ਛੇਵੇਂ ਤਨਖਾਹ ਕਮਿਸ਼ਨ ਦਾ ਲਾਭ ਹੈ ਜੋ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਹੈ, ਪਰੰਤੂ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਆਪਣੇ ਆਪ ਸਰਕਾਰ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰ ਦੇਵੇਗੀ, ਪਰ ਮੁਲਾਜ਼ਮਾਂ ਸੰਬੰਧੀ ਕੋਈ ਨਵੇਂ ਸਰਵਿਸ ਰੂਲ ਫਰੇਮ ਕਰਕੇ ਨੋਟੀਫਿਕੇਸ਼ਨ ਨਹੀਂ ਕੀਤਾ ਗਿਆ। ਉਹਨਾਂ ਨੂੰ ਛੇਵੇਂ ਤਨਖਾਹ ਕਮਿਸ਼ਨ, ਛੇਵੇਂ ਤਨਖਾਹ ਹਮੇਸ਼ਾ ਕਮਿਸ਼ਨ ਜੋ ਲਾਗੂ ਕੀਤੇ ਜਾਣ ਦੀ ਸੰਭਾਵਨਾ ਸੀ, ਪਰੰਤੂ ਜਿਨ੍ਹਾਂ ਡਿਪਾਰਟਮੈਂਟ ਦੇ ਵਿੱਚ ਸਰਕਾਰ ਨੇ ਸਰਵਿਸ ਰੂਲ ਵਿੱਚ ਸੋਧ ਕਰਕੇ ਉਹਨਾਂ ਦਾ ਨੋਟੀਫਿਕੇਸ਼ਨ ਨਵੇਂ ਸਰਵਿਸ ਰੂਲ ਵਿੱਚ ਕਰ ਦਿੱਤਾ ਹੈ, ਉਹਨਾਂ ਨੂੰ ਹਜੇ ਮਾਨਯੋਗ ਅਦਾਲਤ ਦੇ ਵਿੱਚ ਕਾਨੂੰਨੀ ਲੜਾਈ ਲੜਨੀ ਪਵੇਗੀ। ਇਸ ਸੰਬੰਧੀ ਮਿਤੀ 2/4/2025 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਸੁਣਵਾਈ ਤੋਂ ਬਾਅਦ ਫੈਸਲਾ ਆਵੇਗਾ। ਫੈਸਲੇ ਦੀ ਆਊਟਕਮ ਤੇ ਬਹੁਤ ਕੁਝ ਨਿਰਭਰ ਰਹੇਗਾ। ਸੋ ਮਿਤੀ 2/4/2025 ਨੂੰ ਇਸ ਕੇਸ ਨੂੰ ਲੈ ਕੇ ਅਸੀਂ ਕੁਝ ਨਾ ਕੁਝ ਕਹਿ ਸਕਾਂਗੇ। ਉਸ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਜੋ ਇਹ ਜਾਣਕਾਰੀ ਸਾਂਝੀ ਕੀਤੀ ਹੈ। ਜੇਕਰ ਵੀਡੀਓ ਇਹ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।